ਤੂੰ ਸੇਧ ਆਪਦੀ ਬੋਰੀ ਯਾਰ ਖਾਦੀ
ਧੁੱਪ ਵੀ ਵੱਧੇ ਯਾਰ।
ਆ ਰੰਗੇ ਵਰਗਾ ਮੇਰਾ ਸਾਲਾ।
ਉਹ ਵੇ ਸੋਗੀ ਸੋਗੀ ਸੋਗੀ।
ਉਹ ਆ ਖੜਾ ਗਿਆ ਉਹ ਬੋਬੀ, ਬੋਬੀ ਨੇ ਗੇਂਦ ਨੂੰ ਟੱਚ ਕੀਤਾ ਹੋਇਆ।
ਹੈੱਡ ਦੇ ਮਾਰਿਆ। ਸੋਗੀ ਤਾਂ ਊਈਂ ਭੱਜਿਆ ਫਿਰਦਾ ਨਾ।
ਹੂੰ।
ਹੈਂ?
ਕੱਲ੍ਹ ਤਾਂ ਊਂ ਭੈਸਾ ਭੱਜਾ। ਲੈ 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 ਲੈ।
ਪੱਗ ਸੈੱਟ ਕਰਨ ਲੱਗ ਗਿਆ।
ਪਕੜਾ ਪਕੜਾ ਖੁੱਭ ਗਿਆ।
ਔਰ
ਚਲਾ ਦੇ ਯਾਰ ਮੈਂ ਕਿਹਾ ਆਪਾਂ ਕਮਿਊਟਰ ਲਗਾ ਕੇ ਮੈਂ ਲੈ ਗਿਆ ਦੋਨੋਂ ਦੇ
ਨਾ ਉਹ ਦਿਨ ਮੈਂ ਗਿਰਾਂ ਨੇ ਤਾਰ ਨਹੀਂ।
ਮੇਰਾ ਦੇ ਲੱਗੀ ਵੀ ਆ ਬਹੁਤ ਲੱਗੀ ਆ।
ਉਹਦੇ ਵੱਜੀ ਮੁੰਡੇ ਦੇ, ਉਹਨੂੰ ਚੱਕਿਆ ਹੀ ਨਹੀਂ ਕਿਸੇ ਨੇ। ਜੱਗੇ।
ਹੁਣ ਹੈ ਫੋਨ ਤਾਂ ਨਹੀਂ ਸੀ ਨਹੀਂ, ਇਹ ਤਾਂ ਊਂ ਵੱਜਾ ਗਾ, ਉਵੇਂ ਥੋੜ੍ਹਾ ਉਹਨੇ ਕਿਹੜਾ ਮਗਰ ਦੀ ਮਾਰਿਆ, ਇਹ ਮਗਰ ਦੀ ਗਿਆ। ਸਾਨੂੰ ਨਹੀਂ ਫੋਨ ਦਿੱਤਾ।
ਵੀਡੀਓ ਤਾਂ ਨਹੀਂ ਆਉਂਦਾ ਕਿ ਆਊਗਾ।
ਵੀਡੀਓ ਚੱਲੀ ਆ ਨਾ?
ਚੱਲੀ ਜਾਂਦੀ ਆ, ਲਾਈਵ ਆ।
ਰੋਕਣਾ
ਸੱਚੀ।
ਹੋਰ ਆ ਦੇ।
ਹੋ ਲੈ ਤਾਂ ਲਾਈਵ ਚਲਾਈ ਮੈਂ ਹਾਏ ਆ ਗਈ ਮੇਰੇ ਕੋਲੇ। ਹੁਣ ਤਾਂ ਮੈਂ ਟੱਚ ਕਰੂੰਗਾ ਕਰੂੰਗਾ।
ਉਹ।
ਕੀ ਹੋ ਗਿਆ ਜੀ ਤੇਰੇ ਜਾ ਡਾਂਸ ਤਾਰਾ ਧਰ ਕੇ ਆਈ।
ਲੈ ਕੋਈ ਨਹੀਂ ਕੋਈ ਦਿਖਾਓ ਕੋਈ ਦਿਖਾਓ ਟਾਈਮ ਪਾਸ ਜਿਹਾ ਕਰ ਹੁਣ ਦਿਹਾੜੀ ਤੇ ਆਏ।
ਜੀ ਕਿਤੇ ਜੱਤਵਾਲ ਪਹੁੰਚੀ ਤਾਂ ਇਹ ਸਵਾਦ ਜੇ ਜੱਤਵਾਲ ਪਹੁੰਚੇ ਨਾ ਗਾਣਾ ਹੋਊਗਾ ਦੁਨੀਆ ਇਹ ਬੜਾ ਸਵਾਦ ਹੁੰਦਾ ਜੱਤਵਾਲ ਦੇਖਣ ਗਾਣਾ।
ਆਹ ਕੀ ਹੈ ਜੱਗੇ?
ਵੀ
ਅੱਜ ਉਸਤਾਦ ਸ਼ਾਲੂ ਦੇ ਕੰਮ, ਸ਼ਾਲੂ ਕੰਮ ਗੁੱਡ ਗੁੱਡ ਬੱਚਾ ਸ਼ਾਲੂ।
ਸਿਆਲ ਆਉਂ ਵੀ ਅੱਧਾ ਪਿਆ ਜੇ।
ਯਾਰ ਉਹਨੇ ਪਾ ਦੇ ਜੀ।
ਉੱਨੀ।
ਉੱਨੀ ਉਹ ਤਾਂ ਵੇਚ ਕਰਾ ਇਹ ਪੰਜਾਹ ਕੇ ਗਾਂ ਦੱਸਣਗੇ।
ਝੂਠ। ਮੈਨੂੰ ਕਿਹੜਾ ਤੂੰ ਦੱਸਿਆ?
ਚੁੱਪ ਕਰ ਬਈ, ਵੱਧ ਤੋਂ ਵੱਧ ਜੁੜੇ ਪਏ ਆ, ਜਿਹੜਾ ਵੱਧ ਤੋਂ ਵੱਧ ਲਾਈਕ ਜੁੜੇ ਲੈ।
ਮੈਂ ਲਾ ਕੇ ਦੱਸ ਹੀ ਰਹੀ।
ਜੋ ਮੈਨੇ ਨੌ ਚੱਕੇ ਗਏ ਐ ਬਗਾਈ ਕਰੀ ਜਾਂਦੇ।
ਕੀ ਲਾਈਵ ਪਾਈ ਬੈਠਾ ਕਿਤੇ ਆ? ਕੀ ਤੇ YouTube ਤੇ ਆ?
ਹਾਂ, ਦੇਖ ਲਾ
ਕਹਿੰਦੇ ਨੂੰ ਸਵਾਦ ਨਹੀਂ ਪਿੱਛੇ ਗਲਤੀ ਹੈ ਬੋਲ।
ਜੱਗੇ, ਤੂੰ ਬਣਾ ਯਾਰ ਫਿਰ, ਬਣਾ ਬ੍ਰਾਈਟਨੈਸ ਜੀ ਬਾਤ
ਜੱਗੇ ਨੂੰ ਜੱਗੇ ਨੂੰ ਲੋੜੇ,
ਮਾਰ ਗੋਲਾ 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 ਮਾਰ ਹੋ ਗਿਆ।
ਜੱਗੇ ਨੂੰ ਲੋੜੇ ਦਾ
ਇੱਧਰ ਹੀ ਮਰ ਗਿਆ ਮੇਰੇ।
ਤੂੰ ਇਹਦੇ ਚ ਹੀ ਦੇਖੀ ਚੱਲ ਜੱਗੇ, ਅਜੂਮ ਵੀ ਹੋ ਜਾਂਦੀ ਜੇ ਜ਼ੂਮ ਕਰ
ਤਾਲੀ ਲੈ ਕੇ
Hello hello
ਆਏ।
ਪਿੰਡ ਦਾ ਦਾ tournament ਨਸ਼ਾ ਰਹਿ
hello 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 hello
ਨਸ਼ਾ ਰਹਿ ਟੂਰਨਾਮੈਂਟ, ਨਸ਼ਾ ਰਹਿ ਟੂਰਨਾਮੈਂਟ ਬੋਲਦੇ ਜੀ। ਪਿੰਡ ਦਾ ਨਸ਼ਾ ਰਹਿ ਟੂਰਨਾਮੈਂਟ।
hello hello
ਬੋਲ ਬੋਲ ਬਾਬਾ, ਲਾਈਵ ਚੱਲਦਾ, ਲਾਈਵ ਵੀਰੇ।
hello. ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਚਾਹ ਪਕੌੜਾ ਛਕ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਫੂਕਾ ਜਿਹਾ ਹੀ ਮਰੀ ਜਾਂਦਾ ਤਾਂ ਇਹ।
ਕਈ ਪੈਰਾਂ ਤੋਂ ਨੰਗੇ ਫਿਰਦੇ, ਸਿਰ ਤੇ ਲੱਭਣ ਛਾਵਾਂ।
ਹਾਂ, ਹੁਣ ਸਹੀ ਆ।
ਤੈਨੂੰ ਦਾਤਾ ਸਭ ਕੁਝ ਦਿੱਤਾ ਕਿ ਮੈਂ ਕਿਉਂ ਨਾ ਸ਼ੁਕਰ ਮਨਾਵਾਂ। ਦੂਆ ਰੰਗਲੇ ਪੰਜਾਬ ਦੀ ਧਰਤੀ ਆ, ਗੁਰੂਆਂ ਪੀਰਾਂ ਦੇ ਸੂਰਬੀਰ ਯੋਧਿਆਂ ਦੀ ਧਰਤੀ, ਫਕਰ ਫਕੀਰਾਂ ਦੀ ਕਹਿੰਦੀ ਧਰਤੀ, ਸਾਧੂ ਸੰਤਾਂ ਦੀ ਕਹਿੰਦੀ ਧਰਤੀ ਆ, ਦਾਉਧਰ ਪਿੰਡ ਦੀ ਕਹਿੰਦੇ ਧਰਤੀ ਆ, ਜਿਹੜਾ ਪਿੰਡ ਕਿਸੇ ਜਾਣ ਤੇ ਪਹਿਚਾਣ ਦਾ ਮੁਹਤਾਜ ਨਹੀਂ।
ਪਹਿਲੇ ਦਿਨ ਤੋਂ ਹੀ ਇਸ ਨਗਰ ਦੇ ਵਿੱਚ ਕਹਿੰਦੇ ਫੁੱਟਬਾਲ ਟੂਰਨਾਮੈਂਟ ਖੇਡਿਆ ਜਾ ਰਿਹਾ। ਐਨਆਰਆਈ ਵੀਰਾਂ ਦੇ ਸਹਿਯੋਗ ਦੇ ਨਾਲ, ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਗ੍ਰਾਮ ਪੰਚਾਇਤ ਦੇ ਸਹਿਯੋਗ ਦੇ ਨਾਲ ਅਸੀਂ ਬਹੁਤ ਵੱਡਾ ਕਿਤੇ ਧੰਨਵਾਦ ਕਰ ਰਹੇ ਹਾਂ ਸਾਰੇ ਵੀਰਾਂ ਦਾ, ਜਿਨ੍ਹਾਂ ਨੇ ਇੱਕ ਤੋਂ ਲੈ ਕੇ ਹਜ਼ਾਰਾਂ ਰੁਪਏ ਤੱਕ ਦਾ ਕਹਿੰਦੇ ਵੱਡਾ ਯੋਗਦਾਨ ਪਾਇਆ ਕੱਪ ਨੂੰ ਕਰਵਾਉਣ ਦੇ ਲਈ।
ਜ਼ੀਰੋ ਹੋ ਗਿਆ।
ਅੱਜ ਲਾਸਟ ਦਿਨ ਇਸ ਟੂਰਨਾਮੈਂਟ ਦਾ ਖੇਡਿਆ ਜਾ ਰਿਹਾ। ਜਿਹੜੀਆਂ ਘੜੀਆਂ ਦਾ ਪਹਿਲੇ ਦਿਨ ਤੋਂ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਸੀ, ਅੱਜ ਦੇ ਦਿਨ ਕਹਿੰਦੇ ਖਤਮ ਹੁੰਦੀਆਂ ਜਾ ਰਹੀਆਂ ਨੇ। ਇੱਕੀ ਤਰੀਕ ਦੇ ਵਿੱਚ ਸੈਮੀਫਾਈਨਲ ਮੈਚ ਖੇਡੇ ਜਾ ਰਹੇ ਨੇ। ਪਹਿਲਾ ਸੈਮੀਫਾਈਨਲ ਮੈਚ ਕਹਿੰਦੇ ਖੇਡਿਆ ਜਾ ਰਿਹਾ। ਇੱਕ ਪਾਸੇ ਟੀਮ ਕਹਿੰਦੇ ਸ਼ੇਰਪੁਰ ਕਲਾਂ ਦੀ ਟੀਮ ਆ ਕਾਲੇ ਰੰਗ ਦੀਆਂ ਨੀਕਰਾਂ ਦੇ ਵਿੱਚ, ਚਿੱਟੇ ਰੰਗ ਦੀਆਂ ਨੀਕਰਾਂ ਦੇ ਵਿੱਚ ਟੀਮ ਕਹਿੰਦੇ ਕੋਠੇ ਵਾਲਾਂ ਦੀਆਂ, ਜਿਹੜੀ ਇੱਕ ਗੋਲ ਖਾ ਬੈਠੀ ਆ ਚੱਲਦੇ ਮੈਚ ਦੇ ਵਿੱਚ। ਲੋਦਰ ਅਭੀ ਸੰਧੂ ਕਹਿੰਦੇ ਜਗਰਾਉਂ ਵਾਲਾ ਵੀਰ ਜਿਹੜਾ ਜਾਣਕਾਰੀ ਦੇ ਰਿਹਾ
ਚੰਗੇ ਹੈ।
ਵੀ ਜੇ ਕੋਠੇ ਵਾਲਾਂ ਦੀ ਟੀਮ ਗੋਲ ਲਾਉਂਦੀ ਹੈ ਤਾਂ ਗਿਆਰਾਂ ਸੌ ਰੁਪਏ ਦੇ ਵੱਡੇ ਮਾਨ ਸਨਮਾਨ ਕਿਤੇ ਦਿੱਤੇ ਜਾਣੇ ਨੇ। ਵੀ ਜੇ ਮੁੰਡੇ ਗੋਲ ਲਾ ਕੇ ਕਿਤੇ ਟੀਮ ਬਰਾਬਰੀ ਤੇ ਕਰਨਗੇ ਤਾਂ ਗਿਆਰਾਂ ਸੌ ਰੁਪਏ ਦੇ ਵੱਡੇ ਮਾਨ ਸਨਮਾਨ ਕਿਤੇ ਕੀਤੇ ਜਾਣੇ ਨੇ। ਦਾਉਧਰ ਪਿੰਡ ਦੀ ਧਰਤੀ ਹੈ ਮੇਰੇ ਵੀਰੋ। ਫਿਰ ਇਸ ਤੋਂ ਬਾਅਦ
ਘੱਟ ਤੂੰ
ਦੂਜਾ ਜਿਹੜਾ ਸੈਮੀਫਾਈਨਲ ਮੈਚ ਹੋਣਾ, ਉਹ ਕਮਾਲਪੁਰਾ ਤੇ ਕਾਲੇ ਕੇ ਦੇ ਦਰਮਿਆਨ ਖੇਡਿਆ ਜਾਣਾ। ਉਹ ਵੀ ਟੀਮਾਂ ਰੈਡੀ ਰਹਿਣ ਦੂਜੇ ਸੈਮੀਫਾਈਨਲ ਮੈਚ ਲਈ। ਜਿੰਨੇ ਵੀ ਦਰਸ਼ਕ ਵੀਰ ਆਏ ਨੇ, ਦਰਸ਼ਕ ਵੀਰਾਂ ਦਾ ਅਸੀਂ ਬਹੁਤ ਵੱਡਾ ਕਿਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਪਹਿਲੇ ਦਿਨ ਤੋਂ ਕਿਤੇ ਭਰਵੀਂ ਹਾਜ਼ਰੀ ਦਾਉਧਰ ਦੇ ਕੱਪ ਦੇ
ਚੱਲੀ ਯਾਰ।
ਦੇ ਨਾਲ ਜਿੰਨੇ ਸਪੋਰਟਰ ਵੀਰ ਟੀਮਾਂ ਨੂੰ ਸਪੋਰਟ ਕਰਨ ਦੇ ਲਈ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ।
ਹੈਲੋ।
ਬੜੀ ਸੋਹਣੀ ਕਹਿੰਦੇ ਘਾਹਦਾਰ ਗਰਾਊਂਡ ਆ ਤੇ ਲੱਗੀ ਹੋਈ ਕਹਿੰਦੇ ਬੜੀ ਪਿਆਰੀ ਸਾਊਂਡ ਆ।
ਹਾਂ
ਡੀਐਫਸੀ ਕਹਿੰਦੇ ਲਾਈਵ ਆ, ਟਾਪ ਦੇ ਕਹਿੰਦੇ ਰੈਫਰੀ ਪੁੱਜੇ ਹੋਏ ਨੇ ਮੇਰੇ ਵੀਰੋ।
ਠੀਕ ਆ, ਹੋਰ
ਬਣੀ ਬਾਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਹਿੰਦੇ ਸਾਹਿਬ ਬਣੀ ਵਾਲਿਆਂ ਦਾ। ਬਰੀਕ ਪੱਖੋਵਾਲ, ਦੇਵ ਨੰਗਲਾਂ ਦੇ ਨਾਲ ਸਾਂਗਾ ਮਲੇਰਕੋਟਲਾ, ਬਹੁਤ ਬਹੁਤ ਧੰਨਵਾਦ ਰੈਫਰੀ ਸਭਾ ਵੀਰਾਂ ਦਾ ਕਹਿੰਦੇ ਅਸੀਂ ਕਰ ਰਹੇ ਆ। ਲਓ ਗਿਆਰਾਂ ਸੌ ਰੁਪਇਆ ਜੇ ਕੋਠੇ ਵਾਲਾਂ ਦੀ ਟੀਮ ਕਹਿੰਦੇ ਗੋਲ ਲਾਉਂਦੀ ਆ, ਗਿਆਰਾਂ ਸੌ ਰੁਪਇਆ ਕਹਿੰਦੇ ਅਭੀ ਸਿੱਧੂ ਜਗਰਾਉ ਵਾਲੇ ਵੀਰ ਵੱਲੋਂ ਹੋਣਾ। ਲਾਈਵ ਜੁੜ ਕੇ ਵੀਰ ਕਹਿੰਦੇ ਖੇਡ ਮੇਲੇ ਦਾ ਆਨੰਦ ਮਾਣਦਾ।
ਉਹ ਲਾ ਕੇ ਦੇਖ ਲਾ ਫਿਰ।
ਇੱਕ ਹੀ ਰਹਿ ਗਈ।
ਠੀਕ ਆ, ਠੀਕ ਆ, ਹੋਰ ਠੀਕ ਠੀਕ ਆ, ਹੋਰ ਸੁਣਾ। ਜ਼ਿਆਦਾ ਬੈਠਾ ਹੀ ਸੰਡੇ ਵਾਲਾ ਜਵਾਬ।
ਹਾਂ।
ਆਓ ਸੈਕਿੰਡਾਂ ਦੀ ਕਹਿੰਦੇ ਖੇਡ ਖੇਡੀ ਜਾ ਰਹੀ ਹੈ ਮੇਰੇ ਵੀਰੋ। ਕੁਝ ਪਲ ਬੀਤ ਗਏ ਤੇ ਕੁਝ ਪਲ ਮੇਰੇ ਵੀਰੋ ਹੌਲੀ ਕਹਿੰਦੇ ਬੀਤਦੇ ਜਾ ਰਹੇ ਨੇ। ਕੋਠੇ ਵਾਲਾਂ ਦੀ ਟੀਮ ਕੋਸ਼ਿਸ਼ ਕਰ ਰਹੀ ਆ ਗੋਲ ਲਾਉਣ ਦੇ ਲਈ ਮੇਰੇ ਮਿੱਤਰੋ, ਵੱਡੇ ਕੋਸ਼ਿਸ਼ ਕਹਿੰਦੇ ਕਰਦੇ ਜਾ ਰਹੇ ਨੇ।
ਮੈਂ ਕਿਹਾ ਪਰਸੋਂ ਵਾਲਾ ਇਸਕਾ ਪਤਾ ਨਹੀਂ ਲੱਗਦਾ।
ਸੱਦੇ ਪੱਤਰ ਵੀ ਕਹਿੰਦੇ ਲਾ ਰਹੇ ਨੇ ਆਪਣੇ ਪਿੰਡ ਦੇ ਖੇਡ ਮੇਲੇ ਲਈ ਵੀ ਆਉਣ ਵਾਲੀ ਪੰਜ ਤੋਂ ਕਹਿੰਦੇ ਜਿਹੜੀ ਅੱਠ ਫਰਵਰੀ ਆਉਣੀ ਆ, ਕੋਠੇ ਵਾਲਾਂ ਦੀ ਧਰਤੀ ਤੇ ਕਹਿੰਦੇ ਚੋਟੀ ਦਾ ਕੱਪ ਖੇਡਿਆ ਜਾਣਾ ਫਰਵਰੀ ਮਹੀਨੇ ਦੇ।
ਉਹਦਾ ਪਤਾ ਲੱਗਦਾ।